ਚੱਕ ਦੇ ਬਾਈ, ਚੱਕ ਦੇ ਕੰਮ ਨੂੰ। ਹਾਂ, ਘੋੜਾ ਦੇ ਬਾਈ। ਚੱਕ ਦੇ ਬਾਈ, ਇੱਕ ਗੇੜਾ ਹੋਰ ਕਢਾ ਦੇ। ਆ ਬੱਲੇ, ਅੜੀ ਕਰਦੀ ਐ। ਬੱਲੇ। ਕਿੰਨਾ ਘੈਂਟ ਲੱਗਦਾ ਭੱਜਿਆ ਆਉਂਦਾ ਨਾ। ਆਹ ਫਿਲਮਾਂ 'ਚ ਜਿਵੇਂ ਗੁੱਗੂ ਗਿੱਲ ਆ, ਉਹੀ ਫੀਲਿੰਗ ਆ ਰਹੀ ਆ।
ਆੜੀ ਪਈ ਹੋਈ ਆ।
ਆੜੀ ਪਈ ਹੋਈ ਆ। ਕਿਹੜਾ ਪਿੰਡ ਆ ਬਾਈ ਆਪਣਾ? ਆਲਮਗੀਰ ਆ। ਬੱਲੇ ਬਾਈ, ਤੋਰ ਵੱਖਰੀ ਹੋਈ ਆ। ਹੈਂ? ਦੇਖ ਮੜਕ ਮੜਕ ਤੁਰਦੀ ਆ ਨਾ। ਬਾਈ ਪੂਰਾ ਟ੍ਰੇਨਡ ਆ, ਹੋਰ ਵੀ ਰੱਖੇ ਹੋਣੇ ਆ। ਘੋੜੀ ਵੀ ਬਾਈ ਪੂਰੀ ਟ੍ਰੇਨਡ ਕੀਤੀ ਹੋਈ ਆ। ਅਸੀਂ ਲੈਣਾ ਤਾਂ ਨਹੀਂ, ਦੇਖਣ ਵਾਲੇ ਆ। ਤੇ ਮਨ ਜਸ ਘੋੜਾ ਓਏ।
ਦੇਖਣ ਲੱਗੇ ਦੇਖੋ।
ਫੇਵਰਟ ਆ ਤੇਰਾ ਤਾਂ ਇਹ। ਬਾਈ, ਕਿਹੜੀ ਨਸਲ ਆ ਇਹ?
ਇਹ ਵੀਰੇ ਮਾਰਵਾੜੀ ਆਲੀਸ਼ਾਨ।
ਮਾਰਵਾੜੀ? ਠੀਕ ਆ ਵੀਰੇ। ਐ ਕਿਉਂ ਮੜਕਾ ਨਾ ਪੂਰੀ। ਆਪਣੇ ਕੋਲੇ ਹੋਰ ਵੀ ਹੋਣਗੇ, ਹੈਂ? ਤੇ ਭੱਜ ਗਿਆ ਤੇ ਕਿੰਨੀ ਸੋਹਣੀ ਲੱਗਦੀ।